ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਦਿੱਲੀ ਧਮਾਕੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਹੁਣ ਵੱਡਾ ਖੁਲਾਸਾ ਇਸ ਮਾਮਲੇ ਦੇ ਵਿੱਚ ਹੋਇਆ ਹੈ। ਦਿੱਲੀ ਦੇ ਲਾਲ ਕਿਲੇ ਨੇੜੇ ਇਹ ਵੱਡਾ ਧਮਾਕਾ ਹੁੰਦਾ ਇੱਕ ਗੱਡੀ ਦੇ ਵਿੱਚ ਅਤੇ ਇਸ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਵੀ ਚਲੀ ਗਈ ਸੀ ਤੇ ਹੁਣ ਐਨਆਈਏ ਦੇ ਵੱਲੋਂ ਵੱਡਾ ਖੁਲਾਸਾ ਦਿੱਲੀ ਧਮਾਕੇ ਮਾਮਲੇ ਦੇ ਵਿੱਚ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਹੋਣੇ ਸੀ, ਇਸ ਦੀ ਪਲੈਨਿੰਗ ਕਰ ਲਈ ਗਈ ਸੀ ਤੇ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਈ ਸ਼ੱਕੀ ਗੱਡੀਆਂ ਵੀ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਰਾਮਦ ਕੀਤੀਆਂ ਸੀ ਤੇ ਹੁਣ ਐਨਆਈਏ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਰ ਸਕਣ। ਤਾਂ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਵੱਡਾ ਧਮਾਕਾ ਹੁੰਦਾ ਹੈ ਜਿਸ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸੀ। ਤੇ ਹੁਣ ਐਨਆਈਏ ਦੇ ਵੱਲੋਂ ਦੱਸਿਆ ਗਿਆ ਹੈ ਕਿ ਵਾਈਟ ਕਾਲਰ ਟੈਰਰ ਮੋਡਿਊਲ ਪਹਿਲਾਂ ਹਮਾਸ ਦੇ ਵਾਂਗ ਡਰੋਨ ਅਤੇ ਰੌਕਟ ਹਮਲੇ ਕਰਨਾ ਚਾਹੁੰਦੇ ਸਨ ਤੇ ਇਹ ਪਲੈਨਿੰਗ ਹਮਾਸ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਬਣਾਈ ਗਈ ਸੀ। ਐਨਆਈਏ ਨੂੰ ਇਹ ਜਾਣਕਾਰੀ ਆਤਮਘਾਤੀ ਹਮਲਾਵਰ ਡਾਕਟਰ ਉਮਰ ਨਬੀ ਦੇ ਇੱਕ ਸਾਥੀ ਨੇ ਦਿੱਤੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਐਨਆਈਏ ਦੇ ਵੱਲੋਂ ਆਮਿਰ ਰਾਸ਼ਿਦ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬੀਤੇ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦਸ ਦਿਨਾਂ ਦਾ ਉਸ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਉਸ ਦੇ ਕੋਲੋਂ ਲਗਾਤਾਰ ਹੀ ਸਖਤੀ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸੇ ਹੋਏ ਨੇ। ਹੁਣ ਹਾਲ ਹੀ ਦੇ ਵਿੱਚ ਐਨਆਈਏ ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕਰਨ ਦੀ ਪਲੈਨਿੰਗ ਸੀ ਅਤੇ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਡਰੋਨ ਤੇ ਰੌਕਟ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ ਦੱਸ ਦਈਏ ਕਿ ਲਗਾਤਾਰ ਵੱਡੇ ਧਮਾਕੇ ਵੀ ਹੋਣੇ ਸਨ। ਸ਼ੱਕੀ ਗੱਡੀਆਂ ਪੁਲਿਸ ਨੇ ਬਰਾਮਦ ਕਰ ਲਈਆਂ। ਇੱਕ ਆਈ ਟਵੰਟੀ ਗੱਡੀ ਜਿਸ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਧਮਾਕਾ ਹੁੰਦਾ ਹੈ ਅਤੇ ਇਸ ਦੌਰਾਨ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸਨ ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ ਕਈ ਧਮਾਕੇ ਇਸੇ ਤਰ੍ਹਾਂ ਹੋਣੇ ਸਨ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਈ ਸ਼ੱਕੀ ਗੱਡੀਆਂ ਜਿਹੜੀਆਂ ਸਨ ਉਹ ਬਰਾਮਦ ਕਰ ਲਈਆਂ। ਤਾਂ ਦੱਸ ਦਈਏ ਕਿ ਐਨਆਈਏ ਅਨੁਸਾਰ ਦਾਨਿਸ਼ ਉਰਫ ਆਮਿਰ ਰਾਸ਼ਿਦ ਅਲੀ ਛੋਟੇ ਡਰੋਨ ਹਥਿਆਰ ਬਣਾਉਣ ਅਤੇ ਉਹਨਾਂ ਨੂੰ ਮੋਡੀਫਾਈ ਕਰਨ ਦੀ ਤਕਨੀਕੀ ਜਾਂਚ ਸੀ ਅਤੇ ਉਸ ਦੇ ਵੱਲੋਂ ਡਾਕਟਰ ਉਮਰ ਦੀ, ਜੋ ਕਿ ਆਈ ਟਵੰਟੀ ਗੱਡੀ ਦਾ ਡਰਾਈਵਰ ਸੀ, ਜੋ ਕਿ ਹਮਲੇ ਵਾਲੀ ਰਾਤ ਨੂੰ ਮਰ ਗਿਆ ਸੀ, ਉਸ ਦੀ ਮਦਦ ਵੀ ਕੀਤੀ ਸੀ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੂਰੀ ਪਲੈਨਿੰਗ ਕੀਤੀ ਗਈ ਸੀ ਕਿ ਡਰੋਨ ਹਮਲੇ ਕੀਤੇ ਜਾਣਗੇ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਭੀੜ-ਭਾੜ ਵਾਲੀਆਂ ਥਾਵਾਂ ਦੇ ਉੱਤੇ, ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ NIA ਜਾਂਚ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਧਮਾਕੇ ਦਾ ਮੁੱਖ ਆਰੋਪੀ ਆਮਿਰ ਰਾਸ਼ਿਦ ਅਲੀ ਜੋ ਹੈ, ਦਿੱਲੀ ਦੇ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਦਸ ਦਿਨਾਂ ਦੀ ਨਿਆਇਕ ਕਸਟਡੀ ਦੇ ਵਿੱਚ ਭੇਜ ਦਿੱਤਾ ਸੀ ਤੇ ਹੁਣ ਉਸ ਦੇ ਕੋਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੌਰਾਨ ਹੀ ਇਹ ਸਾਰੇ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਪਲੈਨਿੰਗ ਕੀਤੀ ਗਈ ਸੀ ਤੇ ਕਦੋਂ ਕਦੋਂ ਉਹਨਾਂ ਨੇ ਇਹ ਧਮਾਕੇ ਕਰਨੇ ਸਨ। ਤਾਂ ਇਸੇ ਦੌਰਾਨ NIA ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਉਹਨਾਂ ਡਰੋਨ ਤੇ ਰੋਕਟ ਹਮਲੇ ਕਰਨ ਦੀ ਪੂਰੀ ਪਲੈਨਿੰਗ ਬਣਾ ਲਈ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਉਹਨਾਂ ਨੇ ਇਹ ਪਲੈਨਿੰਗ ਕੀਤੀ ਸੀ। ਜਿਹੜੇ ਭੀੜ ਭਾੜ ਵਾਲੀਆਂ ਥਾਵਾਂ ਸਨ, ਉਹਨਾਂ ਦੇ ਉੱਤੇ ਰੋਕਟ ਤੇ ਡਰੋਨ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਦਿੱਲੀ ਧਮਾਕੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਹੁਣ ਵੱਡਾ ਖੁਲਾਸਾ ਇਸ ਮਾਮਲੇ ਦੇ ਵਿੱਚ ਹੋਇਆ ਹੈ। ਦਿੱਲੀ ਦੇ ਲਾਲ ਕਿਲੇ ਨੇੜੇ ਇਹ ਵੱਡਾ ਧਮਾਕਾ ਹੁੰਦਾ ਇੱਕ ਗੱਡੀ ਦੇ ਵਿੱਚ ਅਤੇ ਇਸ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਵੀ ਚਲੀ ਗਈ ਸੀ ਤੇ ਹੁਣ NIA ਦੇ ਵੱਲੋਂ ਵੱਡਾ ਖੁਲਾਸਾ ਦਿੱਲੀ ਧਮਾਕੇ ਮਾਮਲੇ ਦੇ ਵਿੱਚ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਹੋਣੇ ਸੀ, ਇਸ ਦੀ ਪਲੈਨਿੰਗ ਕਰ ਲਈ ਗਈ ਸੀ ਤੇ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਈ ਸ਼ੱਕੀ ਗੱਡੀਆਂ ਵੀ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਰਾਮਦ ਕੀਤੀਆਂ ਸੀ ਤੇ ਹੁਣ NIA ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਰ ਸਕਣ। ਤਾਂ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਵੱਡਾ ਧਮਾਕਾ ਹੁੰਦਾ ਹੈ ਜਿਸ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸੀ। ਤੇ ਹੁਣ NIA ਦੇ ਵੱਲੋਂ ਦੱਸਿਆ ਗਿਆ ਹੈ ਕਿ ਵਾਈਟ ਕਾਲਰ ਟੈਰਰ ਮੋਡਿਊਲ ਪਹਿਲਾਂ ਹਮਾਸ ਦੇ ਵਾਂਗ ਡਰੋਨ ਅਤੇ ਰੋਕਟ ਹਮਲੇ ਕਰਨਾ ਚਾਹੁੰਦੇ ਸਨ ਤੇ ਇਹ ਪਲੈਨਿੰਗ ਹਮਾਸ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਬਣਾਈ ਗਈ ਸੀ। NIA ਨੂੰ ਇਹ ਜਾਣਕਾਰੀ ਆਤਮਘਾਤੀ ਹਮਲਾਵਰ ਡਾਕਟਰ ਉਮਰ ਨਬੀ ਦੇ ਇੱਕ ਸਾਥੀ ਨੇ ਦਿੱਤੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ N I A ਦੇ ਵੱਲੋਂ ਆਮਿਰ ਰਾਸ਼ਿਦ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬੀਤੇ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦਸ ਦਿਨਾਂ ਦਾ ਉਸ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਉਸ ਦੇ ਕੋਲੋਂ ਲਗਾਤਾਰ ਹੀ ਸਖਤੀ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸੇ ਹੋਏ ਨੇ। ਹੁਣ ਹਾਲ ਹੀ ਦੇ ਵਿੱਚ N I A ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕਰਨ ਦੀ ਪਲੈਨਿੰਗ ਸੀ ਅਤੇ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਡਰੋਨ ਤੇ ਰੋਕਟ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ ਦੱਸ ਦਈਏ ਕਿ ਲਗਾਤਾਰ ਵੱਡੇ ਧਮਾਕੇ ਵੀ ਹੋਣੇ ਸਨ। ਸ਼ੱਕੀ ਗੱਡੀਆਂ ਪੁਲਿਸ ਨੇ ਬਰਾਮਦ ਕਰ ਲਈਆਂ। ਇੱਕ ਆਈ ਟਵੰਟੀ ਗੱਡੀ ਜਿਸ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਧਮਾਕਾ ਹੁੰਦਾ ਹੈ ਅਤੇ ਇਸ ਦੌਰਾਨ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸਨ ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ ਕਈ ਧਮਾਕੇ ਇਸੇ ਤਰ੍ਹਾਂ ਹੋਣੇ ਸਨ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਈ ਸ਼ੱਕੀ ਗੱਡੀਆਂ ਜਿਹੜੀਆਂ ਸਨ ਉਹ ਬਰਾਮਦ ਕਰ ਲਈਆਂ। ਤਾਂ ਦੱਸ ਦਈਏ ਕਿ N I A ਅਨੁਸਾਰ ਦਾਨਿਸ਼ ਉਰਫ ਆਮਿਰ ਰਾਸ਼ਿਦ ਅਲੀ ਛੋਟੇ ਡਰੋਨ ਹਥਿਆਰ ਬਣਾਉਣ ਅਤੇ ਉਹਨਾਂ ਨੂੰ ਮੋਡੀਫਾਈ ਕਰਨ ਦੀ ਤਕਨੀਕੀ ਜਾਂਚ ਸੀ ਅਤੇ ਉਸ ਦੇ ਵੱਲੋਂ ਡਾਕਟਰ ਉਮਰ ਦੀ, ਜੋ ਕਿ ਆਈ ਟਵੰਟੀ ਗੱਡੀ ਦਾ ਡਰਾਈਵਰ ਸੀ, ਜੋ ਕਿ ਹਮਲੇ ਵਾਲੀ ਰਾਤ ਨੂੰ ਮਰ ਗਿਆ ਸੀ, ਉਸ ਦੀ ਮਦਦ ਵੀ ਕੀਤੀ ਸੀ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੂਰੀ ਪਲੈਨਿੰਗ ਕੀਤੀ ਗਈ ਸੀ ਕਿ ਡਰੋਨ ਹਮਲੇ ਕੀਤੇ ਜਾਣਗੇ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਭੀੜ-ਭਾੜ ਵਾਲੀਆਂ ਥਾਵਾਂ ਦੇ ਉੱਤੇ, ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ N I A ਜਾਂਚ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਧਮਾਕੇ ਦਾ ਮੁੱਖ ਆਰੋਪੀ ਆਮਿਰ ਰਾਸ਼ਿਦ ਅਲੀ ਜੋ ਹੈ, ਦਿੱਲੀ ਦੇ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਦਸ ਦਿਨਾਂ ਦੀ ਨਿਆਇਕ ਕਸਟਡੀ ਦੇ ਵਿੱਚ ਭੇਜ ਦਿੱਤਾ ਸੀ ਤੇ ਹੁਣ ਉਸ ਦੇ ਕੋਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੌਰਾਨ ਹੀ ਇਹ ਸਾਰੇ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਪਲੈਨਿੰਗ ਕੀਤੀ ਗਈ ਸੀ ਤੇ ਕਦੋਂ ਕਦੋਂ ਉਹਨਾਂ ਨੇ ਇਹ ਧਮਾਕੇ ਕਰਨੇ ਸਨ। ਤਾਂ ਇਸੇ ਦੌਰਾਨ N I A ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਉਹਨਾਂ ਡਰੋਨ ਤੇ ਰੋਕਟ ਹਮਲੇ ਕਰਨ ਦੀ ਪੂਰੀ ਪਲੈਨਿੰਗ ਬਣਾ ਲਈ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਉਹਨਾਂ ਨੇ ਇਹ ਪਲੈਨਿੰਗ ਕੀਤੀ ਸੀ। ਜਿਹੜੇ ਭੀੜ ਭਾੜ ਵਾਲੀਆਂ ਥਾਵਾਂ ਸਨ ਉਹਨਾਂ ਦੇ ਉੱਤੇ ਰੋਕਟ ਤੇ ਡਰੋਨ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਦਿੱਲੀ ਧਮਾਕੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਹੁਣ ਵੱਡਾ ਖੁਲਾਸਾ ਇਸ ਮਾਮਲੇ ਦੇ ਵਿੱਚ ਹੋਇਆ ਹੈ। ਦਿੱਲੀ ਦੇ ਲਾਲ ਕਿਲੇ ਨੇੜੇ ਇਹ ਵੱਡਾ ਧਮਾਕਾ ਹੁੰਦਾ ਇੱਕ ਗੱਡੀ ਦੇ ਵਿੱਚ ਅਤੇ ਇਸ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਵੀ ਚਲੀ ਗਈ ਸੀ ਤੇ ਹੁਣ N I A ਦੇ ਵੱਲੋਂ ਵੱਡਾ ਖੁਲਾਸਾ ਦਿੱਲੀ ਧਮਾਕੇ ਮਾਮਲੇ ਦੇ ਵਿੱਚ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਹੋਣੇ ਸੀ, ਇਸ ਦੀ ਪਲੈਨਿੰਗ ਕਰ ਲਈ ਗਈ ਸੀ ਤੇ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ, ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਈ ਸ਼ੱਕੀ ਗੱਡੀਆਂ ਵੀ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਰਾਮਦ ਕੀਤੀਆਂ ਸੀ ਤੇ ਹੁਣ NIA ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ, ਤਾਂ ਜੋ ਵੱਧ ਤੋਂ ਵੱਧ ਲੋਕ ਮਰ ਸਕਣ। ਤਾਂ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਵੱਡਾ ਧਮਾਕਾ ਹੁੰਦਾ ਹੈ, ਜਿਸ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸੀ। ਤੇ ਹੁਣ NIA ਦੇ ਵੱਲੋਂ ਦੱਸਿਆ ਗਿਆ ਹੈ ਕਿ ਵਾਈਟ ਕਾਲਰ ਟੈਰਰ ਮੋਡਿਊਲ ਪਹਿਲਾਂ ਹਮਾਸ ਦੇ ਵਾਂਗ ਡਰੋਨ ਅਤੇ ਰੌਕਟ ਹਮਲੇ ਕਰਨਾ ਚਾਹੁੰਦੇ ਸਨ ਤੇ ਇਹ ਪਲੈਨਿੰਗ ਹਮਾਸ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਬਣਾਈ ਗਈ ਸੀ। NIA ਨੂੰ ਇਹ ਜਾਣਕਾਰੀ ਆਤਮਘਾਤੀ ਹਮਲਾਵਰ ਡਾਕਟਰ ਉਮਰ ਨਬੀ ਦੇ ਇੱਕ ਸਾਥੀ ਨੇ ਦਿੱਤੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ NIA ਦੇ ਵੱਲੋਂ ਆਮਿਰ ਰਾਸ਼ਿਦ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬੀਤੇ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦਸ ਦਿਨਾਂ ਦਾ ਉਸ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਉਸ ਦੇ ਕੋਲੋਂ ਲਗਾਤਾਰ ਹੀ ਸਖਤੀ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸੇ ਹੋਏ ਨੇ। ਹੁਣ ਹਾਲ ਹੀ ਦੇ ਵਿੱਚ NIA ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕਰਨ ਦੀ ਪਲੈਨਿੰਗ ਸੀ ਅਤੇ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਡਰੋਨ ਤੇ ਰੌਕਟ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ ਦੱਸ ਦਈਏ ਕਿ ਲਗਾਤਾਰ ਵੱਡੇ ਧਮਾਕੇ ਵੀ ਹੋਣੇ ਸਨ। ਸ਼ੱਕੀ ਗੱਡੀਆਂ ਪੁਲਿਸ ਨੇ ਬਰਾਮਦ ਕਰ ਲਈਆਂ। ਇੱਕ ਆਈ ਟਵੰਟੀ ਗੱਡੀ ਜਿਸ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਧਮਾਕਾ ਹੁੰਦਾ ਹੈ ਅਤੇ ਇਸ ਦੌਰਾਨ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸਨ। ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ ਕਈ ਧਮਾਕੇ ਇਸੇ ਤਰ੍ਹਾਂ ਹੋਣੇ ਸਨ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਈ ਸ਼ੱਕੀ ਗੱਡੀਆਂ ਜਿਹੜੀਆਂ ਸਨ ਉਹ ਬਰਾਮਦ ਕਰ ਲਈਆਂ। ਤਾਂ ਦੱਸ ਦਈਏ ਕਿ NIA ਅਨੁਸਾਰ ਦਾਨਿਸ਼ ਉਰਫ ਆਮਿਰ ਰਾਸ਼ਿਦ ਅਲੀ ਛੋਟੇ ਡਰੋਨ ਹਥਿਆਰ ਬਣਾਉਣ ਅਤੇ ਉਹਨਾਂ ਨੂੰ ਮੋਡੀਫਾਈ ਕਰਨ ਦੀ ਤਕਨੀਕੀ ਜਾਂਚ ਸੀ ਅਤੇ ਉਸ ਦੇ ਵੱਲੋਂ ਡਾਕਟਰ ਉਮਰ ਦੀ, ਜੋ ਕਿ ਆਈ ਟਵੰਟੀ ਗੱਡੀ ਦਾ ਡਰਾਈਵਰ ਸੀ, ਜੋ ਕਿ ਹਮਲੇ ਵਾਲੀ ਰਾਤ ਨੂੰ ਮਰ ਗਿਆ ਸੀ, ਉਸ ਦੀ ਮਦਦ ਵੀ ਕੀਤੀ ਸੀ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੂਰੀ ਪਲੈਨਿੰਗ ਕੀਤੀ ਗਈ ਸੀ ਕਿ ਡਰੋਨ ਹਮਲੇ ਕੀਤੇ ਜਾਣਗੇ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਭੀੜ-ਭਾੜ ਵਾਲੀਆਂ ਥਾਵਾਂ ਦੇ ਉੱਤੇ, ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ NIA ਜਾਂਚ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਧਮਾਕੇ ਦਾ ਮੁੱਖ ਆਰੋਪੀ ਆਮਿਰ ਰਾਸ਼ਿਦ ਅਲੀ ਜੋ ਹੈ, ਦਿੱਲੀ ਦੇ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਦਸ ਦਿਨਾਂ ਦੀ ਨਿਆਇਕ ਕਸਟਡੀ ਦੇ ਵਿੱਚ ਭੇਜ ਦਿੱਤਾ ਸੀ ਤੇ ਹੁਣ ਉਸ ਦੇ ਕੋਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੌਰਾਨ ਹੀ ਇਹ ਸਾਰੇ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਪਲੈਨਿੰਗ ਕੀਤੀ ਗਈ ਸੀ ਤੇ ਕਦੋਂ ਕਦੋਂ ਉਹਨਾਂ ਨੇ ਇਹ ਧਮਾਕੇ ਕਰਨੇ ਸਨ। ਤਾਂ ਇਸੇ ਦੌਰਾਨ ਐਨਆਈਏ ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਉਹਨਾਂ ਡਰੋਨ ਤੇ ਰੋਕਟ ਹਮਲੇ ਕਰਨ ਦੀ ਪੂਰੀ ਪਲੈਨਿੰਗ ਬਣਾ ਲਈ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਉਹਨਾਂ ਨੇ ਇਹ ਪਲੈਨਿੰਗ ਕੀਤੀ ਸੀ। ਜਿਹੜੇ ਭੀੜ ਭਾੜ ਵਾਲੀਆਂ ਥਾਵਾਂ ਸਨ, ਉਹਨਾਂ ਦੇ ਉੱਤੇ ਰੋਕਟ ਤੇ ਡਰੋਨ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਦਿੱਲੀ ਧਮਾਕੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਹੁਣ ਵੱਡਾ ਖੁਲਾਸਾ ਇਸ ਮਾਮਲੇ ਦੇ ਵਿੱਚ ਹੋਇਆ ਹੈ। ਦਿੱਲੀ ਦੇ ਲਾਲ ਕਿਲੇ ਨੇੜੇ ਇਹ ਵੱਡਾ ਧਮਾਕਾ ਹੁੰਦਾ ਇੱਕ ਗੱਡੀ ਦੇ ਵਿੱਚ ਅਤੇ ਇਸ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਵੀ ਚਲੀ ਗਈ ਸੀ ਤੇ ਹੁਣ ਐਨਆਈਏ ਦੇ ਵੱਲੋਂ ਵੱਡਾ ਖੁਲਾਸਾ ਦਿੱਲੀ ਧਮਾਕੇ ਮਾਮਲੇ ਦੇ ਵਿੱਚ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਹੋਣੇ ਸੀ, ਇਸ ਦੀ ਪਲੈਨਿੰਗ ਕਰ ਲਈ ਗਈ ਸੀ ਤੇ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਈ ਸ਼ੱਕੀ ਗੱਡੀਆਂ ਵੀ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਰਾਮਦ ਕੀਤੀਆਂ ਸੀ ਤੇ ਹੁਣ ਐਨਆਈਏ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਰ ਸਕਣ। ਤਾਂ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਵੱਡਾ ਧਮਾਕਾ ਹੁੰਦਾ ਹੈ ਜਿਸ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸੀ। ਤੇ ਹੁਣ ਐਨਆਈਏ ਦੇ ਵੱਲੋਂ ਦੱਸਿਆ ਗਿਆ ਹੈ ਕਿ ਵਾਈਟ ਕਾਲਰ ਟੈਰਰ ਮੋਡਿਊਲ ਪਹਿਲਾਂ ਹਮਾਸ ਦੇ ਵਾਂਗ ਡਰੋਨ ਅਤੇ ਰੋਕਟ ਹਮਲੇ ਕਰਨਾ ਚਾਹੁੰਦੇ ਸਨ ਤੇ ਇਹ ਪਲੈਨਿੰਗ ਹਮਾਸ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਬਣਾਈ ਗਈ ਸੀ। ਐਨਆਈਏ ਨੂੰ ਇਹ ਜਾਣਕਾਰੀ ਆਤਮਘਾਤੀ ਹਮਲਾਵਰ ਡਾਕਟਰ ਉਮਰ ਨਬੀ ਦੇ ਇੱਕ ਸਾਥੀ ਨੇ ਦਿੱਤੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਐਨਆਈਏ ਦੇ ਵੱਲੋਂ ਆਮਿਰ ਰਾਸ਼ਿਦ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬੀਤੇ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦਸ ਦਿਨਾਂ ਦਾ ਉਸ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਉਸ ਦੇ ਕੋਲੋਂ ਲਗਾਤਾਰ ਹੀ ਸਖਤੀ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸੇ ਹੋਏ ਨੇ। ਹੁਣ ਹਾਲ ਹੀ ਦੇ ਵਿੱਚ ਐਨਆਈਏ ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕਰਨ ਦੀ ਪਲੈਨਿੰਗ ਸੀ ਅਤੇ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਡਰੋਨ ਤੇ ਰੋਕਟ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ ਦੱਸ ਦਈਏ ਕਿ ਲਗਾਤਾਰ ਵੱਡੇ ਧਮਾਕੇ ਵੀ ਹੋਣੇ ਸਨ। ਸ਼ੱਕੀ ਗੱਡੀਆਂ ਪੁਲਿਸ ਨੇ ਬਰਾਮਦ ਕਰ ਲਈਆਂ। ਇੱਕ ਆਈ ਟਵੰਟੀ ਗੱਡੀ ਜਿਸ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਧਮਾਕਾ ਹੁੰਦਾ ਹੈ ਅਤੇ ਇਸ ਦੌਰਾਨ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸਨ। ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ ਕਈ ਧਮਾਕੇ ਇਸੇ ਤਰ੍ਹਾਂ ਹੋਣੇ ਸਨ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਈ ਸ਼ੱਕੀ ਗੱਡੀਆਂ ਜਿਹੜੀਆਂ ਸਨ ਉਹ ਬਰਾਮਦ ਕਰ ਲਈਆਂ। ਤਾਂ ਦੱਸ ਦਈਏ ਕਿ ਐਨਆਈਏ ਅਨੁਸਾਰ ਦਾਨਿਸ਼ ਉਰਫ ਆਮਿਰ ਰਾਸ਼ਿਦ ਅਲੀ ਛੋਟੇ ਡਰੋਨ ਹਥਿਆਰ ਬਣਾਉਣ ਅਤੇ ਉਹਨਾਂ ਨੂੰ ਮੋਡੀਫਾਈ ਕਰਨ ਦੀ ਤਕਨੀਕੀ ਜਾਂਚ ਸੀ ਅਤੇ ਉਸ ਦੇ ਵੱਲੋਂ ਡਾਕਟਰ ਉਮਰ ਦੀ, ਜੋ ਕਿ ਆਈ ਟਵੰਟੀ ਗੱਡੀ ਦਾ ਡਰਾਈਵਰ ਸੀ, ਜੋ ਕਿ ਹਮਲੇ ਵਾਲੀ ਰਾਤ ਨੂੰ ਮਰ ਗਿਆ ਸੀ, ਉਸ ਦੀ ਮਦਦ ਵੀ ਕੀਤੀ ਸੀ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੂਰੀ ਪਲੈਨਿੰਗ ਕੀਤੀ ਗਈ ਸੀ ਕਿ ਡਰੋਨ ਹਮਲੇ ਕੀਤੇ ਜਾਣਗੇ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਭੀੜ-ਭਾੜ ਵਾਲੀਆਂ ਥਾਵਾਂ ਦੇ ਉੱਤੇ, ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ ਐਨਆਈਏ ਜਾਂਚ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਧਮਾਕੇ ਦਾ ਮੁੱਖ ਆਰੋਪੀ ਆਮਿਰ ਰਾਸ਼ਿਦ ਅਲੀ ਜੋ ਹੈ, ਦਿੱਲੀ ਦੇ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਦਸ ਦਿਨਾਂ ਦੀ ਨਿਆਇਕ ਕਸਟਡੀ ਦੇ ਵਿੱਚ ਭੇਜ ਦਿੱਤਾ ਸੀ ਤੇ ਹੁਣ ਉਸਦੇ ਕੋਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੌਰਾਨ ਹੀ ਇਹ ਸਾਰੇ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਪਲੈਨਿੰਗ ਕੀਤੀ ਗਈ ਸੀ ਤੇ ਕਦੋਂ ਕਦੋਂ ਉਹਨਾਂ ਨੇ ਇਹ ਧਮਾਕੇ ਕਰਨੇ ਸਨ। ਤਾਂ ਇਸੇ ਦੌਰਾਨ ਐਨਆਈਏ ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਉਹਨਾਂ ਡਰੋਨ ਤੇ ਰੋਕਟ ਹਮਲੇ ਕਰਨ ਦੀ ਪੂਰੀ ਪਲੈਨਿੰਗ ਬਣਾ ਲਈ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਉਹਨਾਂ ਨੇ ਇਹ ਪਲੈਨਿੰਗ ਕੀਤੀ ਸੀ। ਜਿਹੜੇ ਭੀੜ ਭਾੜ ਵਾਲੀਆਂ ਥਾਵਾਂ ਸਨ ਉਹਨਾਂ ਦੇ ਉੱਤੇ ਰੋਕਟ ਤੇ ਡਰੋਨ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਦਿੱਲੀ ਧਮਾਕੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਹੁਣ ਵੱਡਾ ਖੁਲਾਸਾ ਇਸ ਮਾਮਲੇ ਦੇ ਵਿੱਚ ਹੋਇਆ ਹੈ। ਦਿੱਲੀ ਦੇ ਲਾਲ ਕਿਲੇ ਨੇੜੇ ਇਹ ਵੱਡਾ ਧਮਾਕਾ ਹੁੰਦਾ ਇੱਕ ਗੱਡੀ ਦੇ ਵਿੱਚ ਅਤੇ ਇਸ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਵੀ ਚਲੀ ਗਈ ਸੀ ਤੇ ਹੁਣ ਐਨਆਈਏ ਦੇ ਵੱਲੋਂ ਵੱਡਾ ਖੁਲਾਸਾ ਦਿੱਲੀ ਧਮਾਕੇ ਮਾਮਲੇ ਦੇ ਵਿੱਚ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਹੋਣੇ ਸੀ, ਇਸ ਦੀ ਪਲੈਨਿੰਗ ਕਰ ਲਈ ਗਈ ਸੀ ਤੇ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਈ ਸ਼ੱਕੀ ਗੱਡੀਆਂ ਵੀ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਰਾਮਦ ਕੀਤੀਆਂ ਸੀ ਤੇ ਹੁਣ ਐਨਆਈਏ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਰ ਸਕਣ। ਤਾਂ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਵੱਡਾ ਧਮਾਕਾ ਹੁੰਦਾ ਹੈ ਜਿਸ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਈ ਸੀ। ਤੇ ਹੁਣ N I A ਦੇ ਵੱਲੋਂ ਦੱਸਿਆ ਗਿਆ ਹੈ ਕਿ ਵਾਈਟ ਕਾਲਰ ਟੈਰਰ ਮੋਡਿਊਲ ਪਹਿਲਾਂ ਹਮਾਸ ਦੇ ਵਾਂਗ ਡਰੋਨ ਅਤੇ ਰੌਕਟ ਹਮਲੇ ਕਰਨਾ ਚਾਹੁੰਦੇ ਸਨ ਤੇ ਇਹ ਪਲੈਨਿੰਗ ਹਮਾਸ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਬਣਾਈ ਗਈ ਸੀ। N I A ਨੂੰ ਇਹ ਜਾਣਕਾਰੀ ਆਤਮਘਾਤੀ ਹਮਲਾਵਰ ਡਾਕਟਰ ਉਮਰ ਨਬੀ ਦੇ ਇੱਕ ਸਾਥੀ ਨੇ ਦਿੱਤੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ N I A ਦੇ ਵੱਲੋਂ ਆਮਿਰ ਰਾਸ਼ਿਦ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬੀਤੇ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦਸ ਦਿਨਾਂ ਦਾ ਉਸ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਉਸ ਦੇ ਕੋਲੋਂ ਲਗਾਤਾਰ ਹੀ ਸਖਤੀ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸੇ ਹੋਏ ਨੇ। ਹੁਣ ਹਾਲ ਹੀ ਦੇ ਵਿੱਚ N I A ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕਰਨ ਦੀ ਪਲੈਨਿੰਗ ਸੀ ਅਤੇ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਡਰੋਨ ਤੇ ਰੋਕਟ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ ਦੱਸ ਦਈਏ ਕਿ ਲਗਾਤਾਰ ਵੱਡੇ ਧਮਾਕੇ ਵੀ ਹੋਣੇ ਸਨ। ਸ਼ੱਕੀ ਗੱਡੀਆਂ ਪੁਲਿਸ ਨੇ ਬਰਾਮਦ ਕਰ ਲਈਆਂ। ਇੱਕ ਆਈ ਟਵੰਟੀ ਗੱਡੀ ਜਿਸ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਧਮਾਕਾ ਹੁੰਦਾ ਹੈ ਅਤੇ ਇਸ ਦੌਰਾਨ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸਨ। ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ ਕਈ ਧਮਾਕੇ ਇਸੇ ਤਰ੍ਹਾਂ ਹੋਣੇ ਸਨ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਈ ਸ਼ੱਕੀ ਗੱਡੀਆਂ ਜਿਹੜੀਆਂ ਸਨ ਉਹ ਬਰਾਮਦ ਕਰ ਲਈਆਂ। ਤਾਂ ਦੱਸ ਦਈਏ ਕਿ N I A ਅਨੁਸਾਰ ਦਾਨਿਸ਼ ਉਰਫ ਆਮਿਰ ਰਾਸ਼ਿਦ ਅਲੀ ਛੋਟੇ ਡਰੋਨ ਹਥਿਆਰ ਬਣਾਉਣ ਅਤੇ ਉਹਨਾਂ ਨੂੰ ਮੋਡੀਫਾਈ ਕਰਨ ਦੀ ਤਕਨੀਕੀ ਜਾਂਚ ਸੀ ਅਤੇ ਉਸ ਦੇ ਵੱਲੋਂ ਡਾਕਟਰ ਉਮਰ ਦੀ, ਜੋ ਕਿ ਆਈ ਟਵੰਟੀ ਗੱਡੀ ਦਾ ਡਰਾਈਵਰ ਸੀ, ਜੋ ਕਿ ਹਮਲੇ ਵਾਲੀ ਰਾਤ ਨੂੰ ਮਰ ਗਿਆ ਸੀ, ਉਸ ਦੀ ਮਦਦ ਵੀ ਕੀਤੀ ਸੀ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੂਰੀ ਪਲੈਨਿੰਗ ਕੀਤੀ ਗਈ ਸੀ ਕਿ ਡਰੋਨ ਹਮਲੇ ਕੀਤੇ ਜਾਣਗੇ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਭੀੜ-ਭਾੜ ਵਾਲੀਆਂ ਥਾਵਾਂ ਦੇ ਉੱਤੇ, ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ N I A ਜਾਂਚ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਧਮਾਕੇ ਦਾ ਮੁੱਖ ਆਰੋਪੀ ਆਮਿਰ ਰਾਸ਼ਿਦ ਅਲੀ ਜੋ ਹੈ, ਦਿੱਲੀ ਦੇ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਦਸ ਦਿਨਾਂ ਦੀ ਨਿਆਇਕ ਕਸਟਡੀ ਦੇ ਵਿੱਚ ਭੇਜ ਦਿੱਤਾ ਸੀ ਤੇ ਹੁਣ ਉਸ ਦੇ ਕੋਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੌਰਾਨ ਹੀ ਇਹ ਸਾਰੇ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਪਲੈਨਿੰਗ ਕੀਤੀ ਗਈ ਸੀ ਤੇ ਕਦੋਂ ਕਦੋਂ ਉਹਨਾਂ ਨੇ ਇਹ ਧਮਾਕੇ ਕਰਨੇ ਸਨ। ਤਾਂ ਇਸੇ ਦੌਰਾਨ N I A ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਉਹਨਾਂ ਡਰੋਨ ਤੇ ਰੋਕਟ ਹਮਲੇ ਕਰਨ ਦੀ ਪੂਰੀ ਪਲੈਨਿੰਗ ਬਣਾ ਲਈ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਉਹਨਾਂ ਨੇ ਇਹ ਪਲੈਨਿੰਗ ਕੀਤੀ ਸੀ। ਜਿਹੜੇ ਭੀੜ ਭਾੜ ਵਾਲੀਆਂ ਥਾਵਾਂ ਸਨ ਉਹਨਾਂ ਦੇ ਉੱਤੇ ਰੋਕਟ ਤੇ ਡਰੋਨ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਦਿੱਲੀ ਧਮਾਕੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਹੁਣ ਵੱਡਾ ਖੁਲਾਸਾ ਇਸ ਮਾਮਲੇ ਦੇ ਵਿੱਚ ਹੋਇਆ ਹੈ। ਦਿੱਲੀ ਦੇ ਲਾਲ ਕਿਲੇ ਨੇੜੇ ਇਹ ਵੱਡਾ ਧਮਾਕਾ ਹੁੰਦਾ ਇੱਕ ਗੱਡੀ ਦੇ ਵਿੱਚ ਅਤੇ ਇਸ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਵੀ ਚਲੀ ਗਈ ਸੀ ਤੇ ਹੁਣ NIA ਦੇ ਵੱਲੋਂ ਵੱਡਾ ਖੁਲਾਸਾ ਦਿੱਲੀ ਧਮਾਕੇ ਮਾਮਲੇ ਦੇ ਵਿੱਚ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਹੋਣੇ ਸੀ, ਇਸ ਦੀ ਪਲੈਨਿੰਗ ਕਰ ਲਈ ਗਈ ਸੀ ਤੇ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਈ ਸ਼ੱਕੀ ਗੱਡੀਆਂ ਵੀ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਰਾਮਦ ਕੀਤੀਆਂ ਸੀ ਤੇ ਹੁਣ NIA ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕੀਤੇ ਜਾਣੇ ਸੀ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਤਾਂ ਜੋ ਵੱਧ ਤੋਂ ਵੱਧ ਲੋਕ ਮਰ ਸਕਣ। ਤਾਂ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਵੱਡਾ ਧਮਾਕਾ ਹੁੰਦਾ ਹੈ ਜਿਸ ਦੇ ਵਿੱਚ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸੀ। ਤੇ ਹੁਣ NIA ਦੇ ਵੱਲੋਂ ਦੱਸਿਆ ਗਿਆ ਹੈ ਕਿ ਵਾਈਟ ਕਾਲਰ ਟੈਰਰ ਮੋਡਿਊਲ ਪਹਿਲਾਂ ਹਮਾਸ ਦੇ ਵਾਂਗ ਡਰੋਨ ਅਤੇ ਰੌਕਟ ਹਮਲੇ ਕਰਨਾ ਚਾਹੁੰਦੇ ਸਨ ਤੇ ਇਹ ਪਲੈਨਿੰਗ ਹਮਾਸ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਦੇ ਉੱਤੇ ਕੀਤੇ ਗਏ ਹਮਲੇ ਦੀ ਤਰਜ਼ ਦੇ ਉੱਤੇ ਬਣਾਈ ਗਈ ਸੀ। NIA ਨੂੰ ਇਹ ਜਾਣਕਾਰੀ ਆਤਮਘਾਤੀ ਹਮਲਾਵਰ ਡਾਕਟਰ ਉਮਰ ਨਬੀ ਦੇ ਇੱਕ ਸਾਥੀ ਨੇ ਦਿੱਤੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ NIA ਦੇ ਵੱਲੋਂ ਆਮਿਰ ਰਾਸ਼ਿਦ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬੀਤੇ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦਸ ਦਿਨਾਂ ਦਾ ਉਸ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਉਸ ਦੇ ਕੋਲੋਂ ਲਗਾਤਾਰ ਹੀ ਸਖਤੀ ਦੇ ਨਾਲ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸੇ ਹੋਏ ਨੇ। ਹੁਣ ਹਾਲ ਹੀ ਦੇ ਵਿੱਚ NIA ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਹਮਾਸ ਦੇ ਵਾਂਗ ਡਰੋਨ ਹਮਲੇ ਕਰਨ ਦੀ ਪਲੈਨਿੰਗ ਸੀ ਅਤੇ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਡਰੋਨ ਤੇ ਰੌਕਟ ਹਮਲੇ ਕੀਤੇ ਜਾਣੇ ਸਨ ਤਾਂ ਜੋ ਵੱਧ ਤੋਂ ਵੱਧ ਲੋਕ ਮਾਰੇ ਜਾ ਸਕਣ। ਤਾਂ ਦੱਸ ਦਈਏ ਕਿ ਲਗਾਤਾਰ ਵੱਡੇ ਧਮਾਕੇ ਵੀ ਹੋਣੇ ਸਨ। ਸ਼ੱਕੀ ਗੱਡੀਆਂ ਪੁਲਿਸ ਨੇ ਬਰਾਮਦ ਕਰ ਲਈਆਂ। ਇੱਕ ਆਈ ਟਵੰਟੀ ਗੱਡੀ ਜਿਸ ਦੇ ਵਿੱਚ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਧਮਾਕਾ ਹੁੰਦਾ ਹੈ ਅਤੇ ਇਸ ਦੌਰਾਨ ਤੇਰਾਂ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸਨ। ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ ਕਈ ਧਮਾਕੇ ਇਸੇ ਤਰ੍ਹਾਂ ਹੋਣੇ ਸਨ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਈ ਸ਼ੱਕੀ ਗੱਡੀਆਂ ਜਿਹੜੀਆਂ ਸਨ ਉਹ ਬਰਾਮਦ ਕਰ ਲਈਆਂ। ਤਾਂ ਦੱਸ ਦਈਏ ਕਿ NIA ਅਨੁਸਾਰ ਦਾਨਿਸ਼ ਉਰਫ ਆਮਿਰ ਰਾਸ਼ਿਦ ਅਲੀ ਛੋਟੇ ਡਰੋਨ ਹਥਿਆਰ ਬਣਾਉਣ ਅਤੇ ਉਹਨਾਂ ਨੂੰ ਮੋਡੀਫਾਈ ਕਰਨ ਦੀ ਤਕਨੀਕੀ ਜਾਂਚ ਸੀ ਅਤੇ ਉਸ ਦੇ ਵੱਲੋਂ ਡਾਕਟਰ ਉਮਰ ਦੀ ਜੋ ਕਿ ਆਈ ਟਵੰਟੀ ਗੱਡੀ ਦਾ